ਜੈਕਾਰਾ ਏ ਵੀਰ ਬਜਰੰਗੇ, ਬੋਲੇ ਸੋ ਨਿਹਾਲ।
ਹਾਂਜੀ ਹਾਂਜੀ।
ਬੋਲ ਸਾਚੇ ਦਰਬਾਰ ਕੀ ਜੈ। ਲੈ ਬਈ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਉਦਘਾਟਨ ਕੀਤਾ ਹੈ ਕਿੰਨੇ ਦਾ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਸਾਰਾ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਕੁੰਦਨਪੁਰੀ ਤੋਂ ਲੈ ਕੇ ਹੈਬੋਵਾਲ ਪੁਲੀ ਤੱਕ ਜਿਹਦੇ ਨਾਲ ਲੱਗਦੇ ਪਰਿਵਾਰ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਕਾਫੀ ਦੇਰ ਤੋਂ ਲੋਕਾਂ ਦੀ ਮੰਗ ਵੀ ਸੀ, ਲੋਕਾਂ ਦੀ ਸੋਚ ਵੀ ਸੀ ਕਿ ਇਸ ਇਲਾਕੇ ਨੂੰ, ਇਸ ਵਾਰਡ ਨੂੰ ਔਰ ਖਾਸ ਤੌਰ ਤੇ ਜੋ ਦਰਿਆ ਦੇ ਨਾਲ ਲੱਗਦੀ ਸੜਕ ਹੈ, ਇਹ ਬਣ ਪਾਏਗੀ ਕਿ ਨਹੀਂ ਬਣ ਪਾਏਗੀ। ਸੜਕ ਬਣ ਗਈ। ਅੱਜ ਸੜਕ ਤੋਂ ਬਣ ਅਸੀਂ ਲਾਈਟਾਂ ਲਗਾ ਕੇ ਉਹਦਾ ਮਹੂਰਤ ਵੀ ਕਰ ਦਿੱਤਾ। ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਲੋਕਾਂ ਦੀ ਸੋਚ, ਲੋਕਾਂ ਦੇ ਆਸ਼ੀਰਵਾਦ ਦੇ ਨਾਲ ਹਰ ਡਿਵੈਲਪਮੈਂਟ ਹੁੰਦੀ ਹੈ। ਮੈਂ ਹਰ ਵਾਰੀ ਬੋਲ ਕੇ ਕਿਹਾ ਕਰਦਾ, ਜਦੋਂ ਲੋਕਾਂ ਦਾ ਸਾਥ ਹੁੰਦਾ ਉਦੋਂ ਡਿਵੈਲਪਮੈਂਟ 'ਚ ਕਿਤੇ ਦਿੱਕਤ ਨਹੀਂ ਆਉਂਦੀ। ਪਰ ਅੱਜ ਲੋਕ ਮੇਰਾ ਸਾਥ ਦੇ ਰਹੇ ਨੇ, ਲੋਕ ਮੈਨੂੰ ਪਿਆਰ ਦੇ ਰਹੇ ਨੇ। ਲੋਕਾਂ ਦੇ ਪਿਆਰ, ਲੋਕਾਂ ਦੀ ਸਾਥ ਦੇ ਮੁਤਲਕ ਅੱਜ ਮੇਰੇ ਹਲਕੇ 'ਚ ਡਿਵੈਲਪਮੈਂਟ ਹੋ ਰਹੀ ਹੈ ਔਰ ਜੋ ਸੋਚ ਲੈ ਕੇ ਅੱਜ ਤੋਂ ਤਿੰਨ ਸਾਲ ਪਹਿਲਾਂ ਚੱਲੇ ਸੀਗੇ, ਉਹ ਸੋਚ 'ਤੇ ਖਰਾ ਉਤਰਦੇ ਹੋਏ ਮੈਂ ਕਹਿ ਸਕਦਾ ਕਿ ਮੇਰੇ ਹਲਕੇ ਦੇ ਵਿੱਚ ਨੱਬੇ ਪਰਸੈਂਟ ਡਿਵੈਲਪਮੈਂਟ ਦੇ ਕੰਮ ਹੋ ਚੁੱਕੇ ਨੇ। ਦਸ ਪਰਸੈਂਟ ਰਹਿ ਗਏ, ਕਿਤੇ ਨਾ ਕਿਤੇ ਥੋੜ੍ਹੇ ਬਹੁਤੇ ਰਹਿ ਗਏ ਨੇ। ਬਾਕੀ ਜਿਹੜਾ ਸਾਡਾ ਟੀਚਾ ਬੁੱਢੇ ਦਰਿਆ ਦਾ ਸੀਗਾ, ਮੇਰੇ ਹਲਕੇ ਦੇ ਵਿੱਚ ਚਾਰ ਕਿਲੋਮੀਟਰ ਲੈਂਥ ਪੈਂਦੀ ਹੈ। ਚਾਰ ਕਿਲੋਮੀਟਰ ਦੇ ਵਿੱਚ ਮੈਂ ਕਹਿ ਸਕਦਾ ਕਾਫੀ ਚੰਗੀ ਪੱਧਰ 'ਤੇ ਸਾਰੇ ਕੰਮ ਹੋ ਰਹੇ ਨੇ, ਚਾਹੇ ਉਹ ਦਰਿਆ ਦੀ ਸਫਾਈ ਦਾ ਕੰਮ ਹੋਵੇ, ਚਾਹੇ ਦਰਿਆ ਦਰਿਆ ਦੇ ਨਾਲ ਸੜਕ ਬਣਾਉਣ ਦਾ ਕੰਮ ਹੋਵੇ, ਚਾਹੇ ਲਾਈਟਾਂ ਲਗਾਉਣ ਦਾ ਕੰਮ ਹੋਵੇ, ਚਾਹੇ ਹੋਰ ਸਫਾਈ ਦਾ ਕੰਮ ਹੋਵੇ, ਸਾਰੇ ਜੰਗੀ ਪੱਧਰ 'ਤੇ ਚੱਲ ਰਹੇ ਨੇ। ਅੱਜ ਆਸ ਹੈ ਕਿ ਲੋਕਾਂ ਦੇ ਪਿਆਰ ਸਤਿਕਾਰ ਦੇ ਨਾਲ ਅੱਜ ਆਪਾਂ ਜੋ ਡਿਵੈਲਪਮੈਂਟ ਕਰ ਰਹੇ ਹਾਂ, ਉਹ ਲੋਕਾਂ ਦੇ ਹਿੱਤ ਅੱਜ ਅਸੀਂ ਕਰ ਦਿੱਤੀਆਂ ਨੇ। ਹੁਣ ਦਿਨ ਜਿਵੇਂ ਆਪਾਂ ਕਹਿੰਦੇ ਦਿਨ ਚੜ੍ਹਿਆ, ਰਾਤ ਨੂੰ ਵੀ ਦਿਨ ਚੜ੍ਹੇਗਾ। ਜਿੱਥੇ ਲੋਕ ਡਰਿਆ ਡਰਿਆ ਕਰਦੇ ਸੀ ਜਾਣ ਤੋਂ, ਅੱਜ ਰਾਤ ਨੂੰ ਲੋਕੀ ਇੱਥੇ ਘੁੰਮਦੇ ਨੇ, ਸੈਰ ਕਰਦੇ ਨੇ ਔਰ ਤਕਰੀਬਨ ਆਉਣ ਵਾਲੇ ਟਾਈਮ ਜਿੱਦਾਂ ਲਾਈਟਾਂ ਲੱਗ ਗਈਆਂ ਨੇ, ਲੋਕਾਂ ਨੂੰ ਬੇਫਿਕਰੀ ਹੋ ਗਈ ਅੱਜ ਇਸ ਰਸਤੇ ਤੋਂ ਲੰਘਣ ਦਾ। ਮੈਂ ਨਿਯੁਕਤਾ ਦੇਣਾ, ਆਸ ਕਰਦਾ ਕਿ ਲੋਕ ਇਸ ਸੜਕ ਨੂੰ ਵੀ ਔਰ ਖਾਸ ਤੌਰ 'ਤੇ ਲਾਈਟਾਂ ਦਾ ਵੀ ਆਨੰਦ ਮਾਣਨਗੇ। ਇਹਨਾਂ ਕੁਛ ਦਾ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ।
ਕੋਈ ਨਵੇਂ ਕੰਮ ਵੀ ਕਰ ਰਹੇ ਆ ਜੀ ਅੱਗੇ ਕੋਈ ਅੱਜ ਕੋਈ
ਨਵੀਂ ਨਵੇਂ ਨਵੇਂ ਡੇਲੀ ਨਵੇਂ ਹੁੰਦੇ ਆ ਜੀ, ਰੋਜ਼ ਨਵੇਂ ਹੁੰਦੇ ਆ, ਨਿੱਤ ਨਵੇਂ ਹੁੰਦੇ ਆ।
ਨਵੇਂ ਕੋਈ ਸਕੂਲਾਂ ਦੀ ਗੱਲ ਕਰਾਂਗੇ ਕੋਈ?
ਪਰਸੋਂ ਤੁਸੀਂ ਆਏ ਸੀ, ਉਦੋਂ ਹੀ ਪੁੱਛਿਆ ਸੀ, ਅੱਜ ਨਵਾਂ ਕੰਮ ਹੋ ਗਿਆ। ਕੱਲ੍ਹ ਫੇਰ ਆਉਂਗੇ, ਕੱਲ੍ਹ ਫੇਰ ਇੱਕ ਨਵਾਂ ਕੰਮ ਹੋ ਜਾਏਗਾ। ਹੁਣ ਇੱਕ ਘੰਟੇ ਬਾਅਦ ਚੱਲੋਗੇ ਸਲੇਮ ਟਾਬਰੀ, ਉੱਥੇ ਵੀ ਲਾਈਟਾਂ ਦਾ ਕੰਮ ਹੋ ਜਾਏਗਾ।
ਗੱਲ ਕਰਾਂਗੇ ਆਪਾਂ ਗੱਲ ਕਰਾਂ ਸਕੂਲਾਂ ਦੀ ਗੱਲ ਕਰਾਂਗੇ, ਕਿੱਦਾਂ ਦੇ ਮਾਹੌਲ ਦੇਖਦੇ ਹੋ ਨਵੇਂ ਸਕੂਲ?
ਦੇਖੋ, ਸਕੂਲਾਂ ਦਾ ਸੱਤ ਤਰੀਕ ਤੋਂ ਸਾਡੀ ਸਰਕਾਰ ਵੱਲੋਂ ਸਟਾਰਟ ਹੈ, ਜਿਹੜੇ ਤਿੰਨ ਸਾਲ ਦੇ ਵਿੱਚ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ, ਬੱਚਿਆਂ ਵਾਸਤੇ ਬੈਠਣ ਵਾਸਤੇ ਕਮਰੇ, ਲੋਕਾਂ ਦੇ ਬੱਚਿਆਂ ਦੇ ਬੈਠਣ ਵਾਸਤੇ ਡੈਸਕ ਔਰ ਤਕਰੀਬਨ ਜਿੰਨਾ ਫਰਨੀਚਰ ਵਗੈਰਾ ਬੱਚਿਆਂ ਨੂੰ ਲੋੜ ਹੁੰਦੀ ਹੈ, ਉਹ ਸਾਰਾ ਅਸੀਂ ਤਿੰਨ ਸਾਲ ਦੇ ਪ੍ਰੋਵਾਈਡ ਕਰਾਇਆ। ਉਸ ਤੋਂ ਸ਼ੁਰੂਆਤ ਕਰਕੇ ਰਾਜਾ ਜੀ ਖੜ੍ਹੇ ਨੇ ਮੇਰੇ ਨਾਲ, ਸਾਡੇ ਇਸ ਇਲਾਕੇ ਦੇ ਵਾਰਡ ਦੇ ਕੌਂਸਲਰ ਨੇ, ਉਹ ਦੱਸ ਰਹੇ ਨੇ ਕਿ ਸੋਲਾਂ ਲੱਖ ਦਾ ਕੰਮ ਹੈ ਮੇਰੇ ਟਿਪਸ 'ਤੇ। ਰਾਜਾ ਜੀ ਉਂਗਲਾਂ ਦੇ ਆ, ਪੋਟਿਆਂ ਦੇ ਆ, ਚਿੰਤਾ ਮਤ ਕਰੋ। ਜਿੰਨੇ ਸਕੂਲ ਨੇ ਸਾਰਿਆਂ ਦੇ ਹਰ ਕੰਮ, ਹਰ ਸਕੂਲਾਂ ਦੇ ਵਿੱਚ, ਜਿੰਨੇ ਸਰਕਾਰੀ ਸਕੂਲ ਨੇ ਸਾਰਿਆਂ ਦੇ ਵਿੱਚ ਕਿਤੇ ਕਮਰੇ ਬਣ ਰਹੇ ਨੇ, ਕਿਤੇ ਬੱਚਿਆਂ ਦੇ ਟੋਇਲਟ ਸੈੱਟ, ਬਾਥਰੂਮ, ਇਹ ਉਹ ਜਿੱਦਾਂ ਵੀ ਬੱਚਿਆਂ ਨੂੰ ਲੋੜ ਹੁੰਦੀ ਹੈ, ਹਰ ਚੀਜ਼ ਜਿਹੜੀ ਸੁਵਿਧਾ ਦੇ ਰਹੇ ਹਾਂ। ਔਰ ਸੱਤ ਤਰੀਕ ਤੋਂ ਅਸੀਂ ਹਰ ਆਪਣੇ ਹਰ ਹਲਕੇ ਦੇ ਵਿੱਚ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਉਹ ਆਪਣੇ ਸਕੂਲਾਂ ਦੇ ਮੂਰਤ ਕਰਨਗੇ। ਮੈਂ ਆਪਣੇ ਸੱਤ ਤਰੀਕ ਨੂੰ ਨਿਊ ਕੁੰਦਰਪੁਰੀ ਦੇ ਵਿੱਚ ਜਿਹੜਾ ਸਾਡਾ ਸਕੂਲ ਹੈ ਬੱਚਿਆਂ ਦਾ, ਉਹਦੇ ਵਿੱਚ ਅਸੀਂ ਇਮਾਰਤਾਂ ਦਾ, ਜਿਹੜੀਆਂ ਬਿਲਡਿੰਗਾਂ ਸਾਡੀਆਂ ਬਣ ਗਈਆਂ ਨੇ, ਅਸੀਂ ਉਹਦਾ ਸ਼ੁਭਾਰੰਭ ਕਰਾਂਗੇ। ਉਹ ਤੁਹਾਨੂੰ ਨਿਯੁਕਤਾ ਐਡਵਾਂਸ ਦੇ ਰਹੇ ਹਾਂ ਕਿ ਸੱਤ ਤਰੀਕ ਨੂੰ ਤੁਸੀਂ ਆਪ ਗਿਆਰਾਂ ਵਜੇ ਆ ਕੇ ਰੂਬਰੂ ਹੋਵੇ, ਨਾਲੇ ਉੱਥੇ ਇਸ ਬੱਚਿਆਂ ਦੇ ਔਰ ਸਕੂਲ ਦਾ ਜੋ ਕੰਡੀਸ਼ਨ ਹੈ, ਜੋ ਢਾਈ ਸਾਲ ਪਹਿਲਾਂ ਸੀ, ਅੱਜ ਤੁਸੀਂ ਕਿਸੇ ਦੇਖੋਗੇ, ਆਪ ਖਰ ਸਮਝੋਗੇ। ਇੰਨਾ ਕਹਿੰਦੇ ਹੋਏ ਮੈਂ ਸਰਕਾਰ ਦਾ ਔਰ ਖਾਸ ਤੌਰ ਸਰਕਾਰ ਵੱਲੋਂ ਲੋਕਾਂ ਦਾ ਧੰਨਵਾਦ ਕਰਦਾ। ਨਹੀਂ ਰਾਜੇ, ਖੜ ਇੱਥੇ ਕਰਨਾ ਹੀ ਪੈਣਾ ਤੈਨੂੰ, ਬੋਲਣਾ ਪੜ੍ਹਦੇ ਤੇ ਇਹ ਤਾਂ ਤੈਨੂੰ ਸਮਝਾ ਦਿਓ।
ਹਾਂਜੀ ਰਾਜੀ, ਵਾਰਡ ਨੰਬਰ ਕਿੰਨਾ, ਕੀ ਕਹਿਣਾ?
ਇਹ ਮਾਈਕ ਇਹ ਮਾਈਕ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ ਇਕਾਨਵੇਂ ਵਿੱਚ ਚਾਂਦ ਸਿਨੇਮੇ ਤੋਂ ਲੈ ਕੇ ਹੈਬੋਵਾਲ ਪੁਲੀ ਤੱਕ ਜਿਹੜੀਆਂ ਅੱਜ ਸਟਰੀਟ ਲਾਈਟਾਂ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਮਦਨਲਾਲ ਬੱਗਾ ਜੀ ਅੱਜ ਕਰਕੇ ਗਏ ਨੇ, ਮੈਂ ਨਾ ਉੱਥੇ ਆਇਆ ਦਾ ਦਿਲੋਂ ਧੰਨਵਾਦ ਕਰਦਾ ਹਾਂ। ਉਹਨਾਂ ਦੇ ਨਾਲ ਨਾਲ ਬਾਕੀ ਕੌਂਸਲਰ ਸਾਹਿਬਾਨ ਵੀ ਆਏ ਸੀਗੇ। ਆਹ ਜਿਹੜੀ ਨਾਲੀ ਦਾ ਸੜਕ ਹੈ, ਨਵੀਂ ਬਣਾਈ ਗਈ ਹੈ, ਇਹਦੇ ਉੱਪਰ ਅੱਜ ਜਿਹੜਾ ਵੀਹ ਲੱਖ ਦਾ ਐਸਟੀਮੇਟ ਜਾਂ ਸਟਰੀਟ ਲਾਈਟਾਂ ਲਗਾਈਆਂ ਗਈਆਂ ਨੇ, ਇਸ ਦਾ ਪਬਲਿਕ ਨੂੰ ਬਹੁਤ ਰਾਹਤ ਮਿਲੇਗੀ। ਇਸ ਦੇ ਨਾਲ ਨਾਲ ਹੀ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ, ਜੈ ਭਾਰਤ।